ਬਠਿੰਡਾ ਦੇ ਥਾਣਾ ਸਿਵਲਾਈਨ ਦੀ ਪੁਲਿਸ ਵੱਲੋਂ ਰਾਤੀ ਇੱਕ ਕਲੱਬ ਤੇ ਰੇਡ ਕਰਕੇ ਤਿੰਨ ਹੁੱਕੇ ਬਰਾਬਰ ਕੀਤੇ ਗਏ ਜਿਸ ਨੂੰ ਲੈ ਕੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਜਾਣਕਾਰੀ ਦਿੰਦੇ ਹੋਏ ਇੰਸਪੈਕਟਰ ਹਰਜੋਤ ਸਿੰਘ ਇੰਚਾਰਜ ਥਾਣਾ ਸਿਵਲਾਈਨ ਨੇ ਦੱਸਿਆ ਕਿ ਸਾਨੂੰ ਗੁਪਤ ਸੂਚਨਾ ਮਿਲੀ ਸੀ ਕਿ ਇੱਕ ਹੈਂਡਓਵਰ ਕਲੱਬ ਵਿੱਚ ਹੁੱਕਾ ਵਾਰ ਚੱਲ ਰਿਹਾ ਹੈ ਇਸ ਨੂੰ ਲੈ ਕੇ ਸਾਡੇ ਵੱਲੋਂ ਥਾਣਾ ਸਿਵਲੈਂਡ ਵਿਖੇ ਮਾਮਲਾ ਦਰਜ ਕਰ ਹੈਂਗ ਓਵਰ ਕਲੱਬ ਦੀ ਜਾਂਚ ਕੀਤੀ ਗਈ ਤਾਂ ਮੌਕੇ ਤੇ ਤਿੰਨ ਹੁੱਕੇ ਬਰਾਮਦ ਹੋਏ ਇਸ ਨੂੰ ਲੈ ਕੇ ਸਾਡੇ ਵੱਲੋਂ ਹੋਰ ਵੀ ਡੰਗਾਈ ਨਾਲ ਜਾਂਚ ਕੀਤੀ ਜਾ ਰਹੀ ਹੈ ਇਸ ਹੈਂਗ ਓਵਰ ਕਲੱਬ ਨੂੰ ਅਭਿਸ਼ੇਕ ਅਤੇ ਕ੍ਰਿਸ਼ਨਾ ਦੇ ਦੋ ਵਿਅਕਤੀਆਂ ਵੱਲੋਂ ਚਲਾਇਆ ਜਾ ਰਿਹਾ ਹੈ ਹਾਲੇ ਤੱਕ ਸਾਡੇ ਵੱਲੋਂ ਜਾਂਚ ਜਾਰੀ ਹੈ ਔਰ ਸੁਣਾਉਣਿਆਂ ਕੀ ਕਹਿੰਦੇ ਹਨ ਇਨਸਪੈਕਟਰ ਹਰਜੋਤ ਸਿੰਘ ਆ ਸਰ ਕੀ ਨਾਮ ਹੈ ਤੇ ਕੀ ਮਾਮਲਾ ਜਿਹੜਾ ਇਪਰੇਡ ਕੀ ਆ ਮੇਰਾ ਨਾਮ ਇਨਸਪੈਕਟਰ ਹਰਜੋਤ ਸਿੰਘ ਹੈ ਮੁਖ ਅਫਸਰ ਥਾਣਾ ਸਿਵਲਾਈਨ ਬਠਿੰਡਾ ਇੱਕ ਸਾਲ ਨੂੰ ਜਿਹੜੀ ਹੈਗੀ ਆ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਜਿਹੜਾ ਹੈਂਗਓਵਰ ਕਲੱਬ ਹੈ ਜਿਸ ਨੂੰ ਅਭਿਸ਼ੇਕ ਤੇ ਕ੍ਰਿਸ਼ ਜਿਹੜਾ ਦੋ ਨਾਮ ਵਿਅਕਤੀ ਜਿਹੜੇ ਇਹਨੂੰ ਚਲਾਉਂਦੇ ਆ ਤੇ ਜਿਹੜਾ ਕਲੱਬ ਦੀ ਆਰਟ ਚ ਇੱਥੇ ਜਿਹੜਾ ਹੈਗਾ ਗਾਤਾਂ ਨੂੰ ਜਿਹੜਾ ਹੈਗਾ ਹੌਕੇ ਸਰਵ ਕੀਤੇ ਜਾਂਦੇ ਆ ਜਿਸਤੇ ਜਿਹੜਾ ਹੈਗਾ ਥਾਣਾ ਸਿਵਲ ਲਾਈਨ ਵਿਕੇ ਐਫ ਆਈ ਆਰ ਰਜਿਸਟਰ ਕੀਤੀ ਗਈ ਹੈ ਤੇ ਇਹਦੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਕਿੰਨੇ ਹੁੱਕੇ ਫੜੇ ਗਏ ਇਹ ਮੌਕੇ ਤੇ ਤਿੰਨ ਹੁੱਕੇ ਜਿਹੜੇ ਹੈਗੇ ਬਰਾਮਦ ਹੋਏ ਤੇ ਬਾਕੀ ਇਹਦੀ ਤਫਤੀਸ਼ ਅਜੇ ਚੱਲ ਰਹੀ ਹੈ ਉਹ ਵੀ ਹੁੱਕੇ ਵਾਰ ਕੇ ਹੀ ਚੱਲ ਰਿਹਾ ਚੋਰੀ ਸਤੇ ਕੀ ਕਹਿਣਾ ਚਾਹੁੰਦੇ ਹੋ ਇਹ ਸਾਰਿਆਂ ਨੂੰ ਕਲੀਅਰ ਕਟ ਮੈਸੇਜ ਹੈ ਸਾਰਿਆਂ ਨੂੰ ਜਿਹੜਾ ਵੀ ਤੁਸੀਂ ਬਿਜ਼ਨਸ ਕਰਦੇ ਹੋ ਆਪ ਦਾ ਜੋ ਐਸ ਪਰ ਨੋਰਮਸ ਆ ਗਵਰਨਮੈਂਟ ਦੇ ਜੋ ਡਾਇਰੈਕਸ਼ਨਸ ਆ ਉਹਦੇ ਮੁਤਾਬਕ ਕਰੋ ਕੋਈ ਇਲੈਗਲ ਐਕਟੀਵਿਟੀ ਚ ਪਾਇਆ ਗਿਆ ਤਾਂ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਮਚਲੀ ਜਾਂਦੀ ਜਾਵੇ। ਅਜੇ ਸਾਰੀ ਵੀ ਨਹੀਂ ਨਹੀਂ ਹਜੇ ਤਫਤੀਸ਼ ਜਿਹੜੀ ਅਸੀਂ ਚੱਲਿਆਂਦੀ ਜਾ ਰਹੀ ਹੈ ਤੇ ਬਾਕੀ ਜਿਹੜੀਆਂ ਡਿਟੇਲਸ ਤੁਹਾਨੂੰ ਨਾਲ ਸ਼ੇਅਰ ਕੀਤੇ ਜਾਣਗੇ।